ਜੈ ਗੁਰਦੇਵ, ਜੈ ਭੀਮ। ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਰਾਜਾ ਵੜਿੰਗ ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਅਤੇ ਹਥਿਆਰਾਂ ਨੂੰ ਪ੍ਰਮੋਟ ਕਰਨ ਦੇ ਦੋਸ਼ ਵਿੱਚ ਲੁਧਿਆਣਾ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਮਾਮਲਾ ਦਰਜ ਕੀਤਾ ਹੈ, ਜਿਸ ਨੂੰ ਲੈ ਕੇ ਮਹਿਰੋਂ ਦੀ ਮਾਤਾ ਮੀਡੀਆ ਸਾਹਮਣੇ ਆਈ ਹੈ। ਲੁਧਿਆਣਾ ਪੁਲਿਸ ਵੱਲੋਂ ਹੇਟ ਸਪੀਚ ਅਤੇ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਵਾਲੇ ਖਾਲਿਸਤਾਨੀ ਸਮਰਥਕ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਮਾਮਲਾ ਦਰਜ ਕੀਤੇ ਜਾਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਮਾਤਾ ਮੀਡੀਆ ਸਾਹਮਣੇ ਆਈ ਹੈ, ਜਿਨ੍ਹਾਂ ਨੇ ਕਿਹਾ ਕਿ ਜੋ ਨੌਜਵਾਨ ਪੰਥ ਤੇ ਸਿੱਖੀ ਦੀ ਵਿਚਾਰਧਾਰਾ ਤੇ ਚਲਦਿਆਂ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਦੇ ਨੇ, ਉਹ ਰਾਜਾ ਵੜਿੰਗ ਤੇ ਸਰਕਾਰ ਨੂੰ ਗਲਤ ਤੇ ਭੜਕਾਊ ਨਜ਼ਰ ਆਉਂਦੇ ਨੇ ਅਤੇ ਉਹਨਾਂ ਉੱਪਰ ਜਾਣਬੁੱਝ ਕੇ ਪਰਚੇ ਪਾਏ ਜਾ ਰਹੇ ਹਨ, ਜੋ ਕਿ ਸਰਾਸਰ ਗਲਤ ਹੈ।
ਇਹ ਗਲਤ ਆ ਇਹਨਾਂ ਵਾਸਤੇ ਤੇ ਨਜਾਇਜ਼ ਹੀ ਕੰਮ ਉਠਾਏ ਗਏ ਆ। ਤੇ ਜਿਵੇਂ ਹੁਣ ਸਿੱਖੀ ਵਾਲੇ ਤੁਰੇ ਵੇ ਆ ਤੇ ਵਧੀਆ ਕੰਮ ਕਰਦੇ ਸੀਗੇ, ਉਧਰ ਤਾਂ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਗਾ ਵੀ ਇਹ ਚੰਗੇ ਕੰਮ ਕਰਦੇ ਆ। ਜੇ ਕੋਈ ਇਹਨਾਂ ਨੇ ਬੱਚਿਆਂ ਨੇ ਕੋਈ ਫੋਟੋ ਲਵਾ ਲਈ ਇਹੋ ਜੀ ਤੇ ਇਹਨਾਂ ਵਾਸਤੇ ਮਾੜਾ ਕੰਮ ਆ। ਇਹ ਨਾ ਇਹ ਗੱਲ ਚੱਕਦੇ।
ਤੁਹਾਡੇ ਮੁੰਡੇ ਦਾ ਕੀ ਨਾਂ ਜੀ?
ਅੰਮ੍ਰਿਤਪਾਲ ਜੀ।
ਤੇ ਉਹ ਅੰਮ੍ਰਿਤ ਧਾਰੀ ਹੈ, ਸਿੱਖ ਧਾਰੀ ਹੈ?
ਹਾਂਜੀ।
ਕਦੋਂ ਤੋਂ ਅੰਮ੍ਰਿਤ ਸੰਚਾਰ ਕੀਤਾ ਉਹਨੇ?
ਜਿਵੇਂ ਕਿ ਅਸੀਂ ਤਾਂ ਹੈ ਤਾਂ ਮੁੱਢ ਤੋਂ ਹੀ ਆ ਕਿ ਅੰਮ੍ਰਿਤਧਾਰੀ।
ਹਾਂਜੀ ਹਾਂਜੀ।
ਤੇ ਅਸੀਂ ਤਾਂ ਚੰਗੇ ਰਸਤੇ ਤੁਰੇ ਵੇ ਆ, ਮਾਂ ਬਾਪ ਵੀ ਚੰਗੇ ਰਸਤੇ ਤੁਰਿਆ ਵੇ ਆ ਤੇ ਬੱਚਾ ਵੀ ਸਾਡੇ ਸਹੀ ਪਾਸੇ ਤੁਰਿਆ। ਜੇ ਉਹਨੇ ਬੱਚੇ ਨੇ ਵੇਖ, ਜਦੋਂ ਆਹ ਲੋਕਡਾਊਨ ਸੀਗਾ, ਲੋਕਾਂ ਦੀ ਇੰਨੀ ਮਦਦ ਕੀਤੀ, ਲੋਕਾਂ ਦੇ ਘਰ ਪਵਾਏ, ਬੱਚਿਆਂ ਦੇ ਵਸਦੇ ਘਰ ਉਜੜੇ ਵੇ ਵਸਾਏ ਹਨ।
ਹਾਂਜੀ ਹਾਂਜੀ।
ਉਦੋਂ ਤਾਂ ਇਹ ਰਾਜੇ ਵੜਿੰਗ ਵਰਗੇ ਬੋਲੇ ਨਹੀਂਗੇ। ਤੇ ਹੁਣ ਜੇ ਉਹ ਇੱਕ ਦੂਜੇ ਵੱਡੇ ਅੰਮ੍ਰਿਤਪਾਲ ਨਾਲ ਉਹਨੇ ਫੋਟੋ ਕਰਾ ਲਈ, ਕੀ ਲੋੜ ਆ ਗਿਆ?
ਹੂੰ ਹੂੰ
ਚਲੋ ਜੇ ਬੱਚਿਆਂ ਨੇ ਉਹ ਐਂ ਤਾਂ ਨਹੀਂ ਵੀ ਚੱਕ ਕੇ ਕਿਸੇ ਨੂੰ ਕਤਲ ਕਰਤਾ, ਮਾਰਤਾ, ਉਹਨਾਂ ਨੇ ਚੰਗੇ ਰਾਹ ਲਈ ਕੋਈ ਤੁਰੇ ਉਹ ਤਾਂ।
ਮੌਜੂਦਾ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ? ਇਹ ਵੀ ਇੱਕ ਪਾਸੇ ਤਾਂ ਧਰਮ ਦੇ ਨਾਲ ਜੋੜਿਆ ਜਾਂਦਾ, ਦੂਜੇ ਪਾਸੇ ਨਜਾਇਜ਼ ਪਰਚੇ ਕੀਤੇ ਜਾਂਦੇ।
ਮੌਜੂਦਾ ਸਰਕਾਰਾਂ ਨੂੰ ਇਹੀ ਕਹਿੰਦੇ ਆ ਭਾਈ ਵੀ ਚੱਲ ਜਾਂ ਤਾਂ ਤੁਸੀਂ ਪਹਿਲਾਂ ਇਹਨਾਂ ਨੂੰ ਕਹਿਣਾ ਸੀ, ਕਿਉਂਕਿ ਇਹ ਤਾਂ ਪਹਿਲਾਂ ਵਾਲੀ ਫੋਟੋ ਸੀ, ਇਹਨਾਂ ਨੇ ਚੱਕ ਕੇ ਹੁਣ ਲਿਆ ਨਹੀਂ। ਜਦੋਂ ਲੋਕਡਾਊਨ ਵੇਲੇ ਮੁੰਡਾ ਸਾਡਾ ਚੰਗੇ ਪਾਸੇ ਤੁਰਦਾ ਸੀਗਾ, ਜੇ ਹੁਣ ਇੱਕ ਫੋਟੋ ਲਵਾ ਲਈ ਤਾਂ ਇਹਨਾਂ ਨੇ ਮਿਰਚਾਂ ਲੱਗਣ ਲੱਗ ਗਈਆਂ ਹੈ।
ਹੂੰ ਹੂੰ ਕੀ ਕੀ ਕਿਹਾ ਸੀ ਤੁਹਾਡੇ ਮੁੰਡੇ ਨੇ ਜਿਹੜਾ ਇਹਨਾਂ ਨੇ ਪਰਚਾ ਕੀਤਾ? ਪਤਾ ਕੁਛ ਇਹਦੇ ਬਾਰੇ ਤੁਹਾਨੂੰ?
ਉਹਨਾਂ ਨੂੰ ਤਾਂ ਬਸ ਇਹੀ ਗੱਲ ਦਾ ਗੁੱਸਾ ਹੋ ਗਿਆ ਵੀ ਸਾਨੂੰ ਕਿਉਂ ਇੱਕ ਫੋਟੋ ਪਿੱਛੇ ਤੇ ਵੱਧ ਘੱਟ ਬੋਲਦਾ ਇਹ, ਵੀ ਨਾ ਬੋਲਦਾ ਇਹ ਨਾ ਕਰ ਛੇੜਦਾ ਇਹਨੂੰ ਅੰਮ੍ਰਿਤਪਾਲ ਨੂੰ, ਸਾਡੇ ਨੂੰ ਕੀ ਲੋੜ ਸੀ ਉੱਥੇ ਜਾਣ ਦੀ?
ਤੁਹਾਡਾ ਕਹਿਣਾ ਵੀ ਸਰਕਾਰਾਂ ਜੋ ਮਰਜ਼ੀ ਬੋਲੀਆਂ, ਸਾਡੇ ਬੱਚੇ ਨੂੰ ਨਜਾਇਜ਼ ਪਰਚੇ
ਹਾਂ, ਨਜਾਇਜ਼ ਪਰਚੇ ਇਹ ਦਿੱਤੇ ਆ। ਪਹਿਲਾਂ ਦੂਜੇ ਅੰਮ੍ਰਿਤਪਾਲ ਤੇ ਸੀ, ਵਿੱਚ ਇਹਦਾ ਨਾਂ ਕੀ ਉਹ ਜਿਹੜਾ ਉਹ ਇੱਕ ਹੋਰ ਮੰਤਰੀ ਮੁੰਤਰੀ ਵਿਚਾਰਾ, ਲੈ ਦੱਸ, ਉਹ ਬੋਲਣ ਪਿੱਛੇ ਕੀ ਆਖੇ ਇਹ ਆਹ ਕੰਮ ਕਰਦਾ, ਇਹ ਆਹ ਕੰਮ ਕਰਦਾ। ਜਿਹੜੇ ਚੰਗੇ ਕੰਮ ਕਰਦੇ ਆ, ਚੰਗੇ ਰਾਹ ਵੱਲ ਤੁਰਦੇ ਆ, ਉਹਨਾਂ ਨੂੰ ਕਿਉਂ ਸਰਕਾਰ ਪੁੱਠੇ ਪਾਸੇ ਲਾਉਂਦੀ ਆ? ਆਪਦੇ ਆਪ ਹੀ ਕੰਮ ਵਿਗਾੜਦੀ ਇਹ।
ਹਾਂ, ਨਸ਼ਿਆਂ ਵੱਲੋਂ ਜੇ ਜਿੱਧਰ ਨਸ਼ੇ ਇੰਨੇ ਵਿਕਦੇ ਆ, ਉਧਰ ਤਾਂ ਸਰਕਾਰਾਂ ਤੁਰਦੀਆਂ ਨਹੀਂ ਆ। ਉਧਰ ਤਾਂ ਇਹ ਰਾਜੇ ਵੜਿੰਗ ਵਰਗੇ ਵੀ ਨਹੀਂ ਜਾਂਦੇਗੇ। ਗੋਲੀਆਂ ਖਾਣ ਲਾ ਤੇ, ਸਮੈਕਾਂ ਵੇਚਣ ਲਾ ਤੇ, ਚਿੱਟੇ ਚਿੱਟੇ ਖਾ ਪੀ ਪੀ ਕੇ, ਟੀਕੇ ਲਾ ਲਾ ਕੇ ਲੋਕਾਂ ਦੇ ਬੱਚੇ ਮਰੀ ਜਾਂਦੇ ਆ, ਕੱਲੇ ਕੱਲੇ ਪੁੱਤ ਹੈਂ। ਤੇ ਉਧਰ ਤਾਂ ਰਾਜੇ ਵੜਿੰਗ ਵਰਗੇ ਧਿਆਨ ਨਹੀਂ ਦਿੰਦੇਗੇ। ਜੇ ਸਹੀ ਕੰਮ ਕਰਦੇ ਸਾਡੇ ਬੱਚੇ ਤੇ ਸਿੱਖੀ ਵੱਲ ਤੁਰੇ ਆ, ਸਿੱਖੀ ਵੱਲ ਤੋਰਦੇ ਦੂਜਿਆਂ ਨੂੰ, ਤੇ ਇਹਨਾਂ ਨੂੰ ਔਖਾ ਹੋਇਆ ਪਿਆ ਵਾ। ਆਪਾਂ ਤਾਂ ਇਹੀ ਕਹਿੰਦੇ ਹਾਂ, ਸਰਕਾਰ ਮੂਹਰੇ ਬੇਨਤੀ ਆ ਵੀ ਸਾਡੀ ਮਿਹਨਤ ਆ, ਜੇ ਚੱਲ ਕੋਈ ਨਾ ਕੋਈ ਭੁੱਲ ਹੋ ਗਈ ਹੈ, ਗਲਤੀ ਹੋ ਗਈ ਸਾਡੇ ਬੱਚੇ ਤੋਂ, ਮਾਫ ਕਰ ਦਿਓ। ਅਸੀਂ ਗਾਂਹ ਵਾਸਤੇ ਆਪਦੇ ਬੱਚੇ ਨੂੰ ਰੋਕਾਂਗੇ।
ਹੋਰ ਅਪਡੇਟਸ ਦੇ ਲਈ ਜੁੜੇ ਰਹੋ ਆਜ਼ਾਦ ਟੀਵੀ ਦੇ ਨਾਲ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।